Sarbjit sangrurvi ਦੀ ਰਚਨਾ। ਕੱਕਰ ਕੋਹਰਾ ਧੁੰਦ ਦੀ ਚਾਦਰ, ਕੱਕਰ ਕੋਹਰਾ ਧੁੰਦ ਦੀ ਚਾਦਰ, ਚੱਲਣ ਠੰਡੀਆਂ ਠਾਰ ਹਵਾਵਾਂ, ਚੱਲਣ ਠੰਡੀਆਂ ਠਾਰ ਹਵਾਵਾਂ। ਕੱਕਰ ਕੋਹਰਾ ਧੁੰਦ ਦੀ ਚਾਦਰ, ਚੱਲਣ ਠੰਡੀਆਂ ਠਾਰ ਹਵਾਵਾਂ, ਚੱਲਣ ਠੰਡੀਆਂ ਠਾਰ ਹਵਾਵਾਂ। ਛੱਡ ਡਰ ਸੁਬੇ ਵਜਦੇ ਦਾ, ਨਾਲ ਸ਼ਰਧਾ ਕੁਝ ਛਕਾਵਾਂ। ਬਿਰਧ ਮਾਤਾ ਤੇ ਤਰਸ ਨਾ ਆਇਆ, ਬਿਰਧ ਮਾਤਾ ਤੇ ਤਰਸ ਨਾ ਆਇਆ, ਨਾਲੇ ਤੱਕ ਕੇ ਬਾਲ ਰੋ ਪਿਆ ਮੋਤੀ ਮਹਿਰਾ, ਦੇਖ ਦਾਦੀ ਪੋਤੇ ਦਾ ਹਾਲ।